ਸਰ ਬਸ ਸਾਰੀ ਗੱਲਿਆਰੇ ਮਸਲਿਆਂ ਕੀ ਕਲਾ ਚੌੜੀ ਇਸ ਬਾਰੇ ਨਹੀਂ ਆਪਾਂ ਗੇਦੜਵਾਏ ਵਿੱਚ ਬੈਠੇ ਆ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ ਇੱਕ ਦੋ ਦਿਨਾਂ ਬਾਅਦ ਜਾਂ 16 ਤਰੀਕ ਨੂੰ ਗੇਦੜਵਾਏ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਆਉਣਗੇ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੇ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਆ ਉਹ ਲੋਕ ਸਭ ਸਮਝਦੇ ਆ ਜਾਂ ਤੁਸੀਂ ਮੈਨੂੰ ਦੱਸੋ ਇਹੀ ਡਿੰਪੀ ਢੱਲੋ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਕੱਲ ਦੱਸਣਾ ਵੀ ਜਿਹੜਾ ਇਹ ਰਾਜਾ ਬੜਿੰਗ ਇਹਦਾ ਉਰੇ ਇਨਚਾਰਜ ਲੱਗੇ ਹੋਏ ਨੇ ਸਾਡੇ ਸਤਕਾਰਯੋਗ ਐਕਐਮਪੀ ਡਿੰਪਾ ਜੀ ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ ਉਹਨਾਂ ਦਾ ਮੀਡੀਆ ਪੱਛ ਸਕਦਾ ਹੈ ਜਾ ਕੇ ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸਾਂ ਬੋਡੀ ਲਵਾਈ ਸੀ ਤੇ ਜਿਹੜੀਆਂ ਡਿੰਪਾ ਜੀ ਉਹਰੇ ਇੰਚਾਰਜ ਨੇ ਉਹਨਾਂ ਦੀਆਂ ਬੱਸਾਂ 'ਚ ਹੀ 7 ਲੱਖ ਰੁਪਏ ਦਾ ਫਰਕ ਸੀ ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਹਰੇ ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਬ ਉਰੇ ਆ ਕੇ ਕਹਿ ਰਹੇ ਆ 22 ਕਰੋੜ ਦਾ ਤਾਂ ਤੇਲ ਹੀ ਫੂਕਦਾ ਜਿਨ੍ਹਾਂ ਨੇ ਫालतੂ ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਅੰਚਾਰ ਸੀ ਉਰੇ ਦਾ ਉਹਦੇ ਦੋਸਤ ਦੇ ਬੋਡੀਆਂ ਲਵਾਈਆਂ ਇਹਨਾਂ ਨੇ ਉਦੋਂ ਬਾਅਦ ਇੱਕ ਇੱਕ ਬਸਮਗਰ 7 ਲੱਖ ਦਾ ਫਰਕ ਆ ਤੇ ਹੁਣ ਤੁਸੀਂ ਦੋਨੋਂ ਜਣੇ ਉਰੇ ਆ ਰਹੇ ਹੋ ਕਨਵੀਨਰ ਤੇ ਮੁੱਖ ਮੰਤਰੀ ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ ਮੈਂ মিডিਆ ਨੂੰ ਵੀ ਕਹਿਣਾ ਮੈਂ ਸਾਰੇ ਗਿੱਦੜਵਾਏ ਦੇ ਲੋਕਾਂ ਨੂੰ ਵੀ ਕਹਿਣਾ ਉਹ ਦਿਨ ਇਹਨਾਂ ਦਾ ਪਤਾ ਲੱਗ ਜੂ ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ ਸਟੇਜ ਤੋਂ ਕਰਿਓ ਜੇ ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ ਇੱਕ ਜਿਹੜਾ ਪਵਿੱਤਰ ਸदन ਵਿਧਾਨ ਸਭਾ ਫਲੋਰ ਆਫ ਦੀ ਹਾਊਸ ਸੀਐਮ ਸਾਹਿਬ ਨੇ ਇਹ ਕਿਹਾ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਵੜਿੰਗ ਸਾਹਿਬ ਚੁੱਪ ਕਰਕੇ ਬੈੰਦੇਕ ਨਹੀਂ ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਕੱਢਾਂ ਫਾਈਲ ਤੁਹਾਡੀ ਝਾੜਾਂ ਫਾਈਲ ਤੇ ਇਹਦਾ ਮਤਲਬ ਉਹ ਜਿਹੜਾ ਕਪਲਾ ਘਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ ਜਿਹੜਾ ਘਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ ਤੇਲ 'ਚ ਮੁਗਲੈਲ ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਗੱਲਾਂ ਕਰਦੇ ਸੀ ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਕਾਂਗਰਸ ਚਾਉਂਦੇ ਆ ਜਿਹੜਾ ਡੰਕਾ ਪਿੱਟਦੇ ਆ ਇਮਾਨਦਰੀ ਦਾ ਹੁਣ ਆ ਕੇ ਉਹ ਸਪਸ਼ਟ ਕਰਿਓ ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ ਤੇ ਉਹਨਾਂ ਨੇ ਹੀ ਇਹ ਡਿਮਾਂਡ ਕੀਤੀ ਸੀ ਤੇ ਹੁਣ ਪਤਾ ਲੱਗੂ ਵੀ ਤੁਸੀਂ ਕਿਹਦੇ ਨਾਲ ਰਲੇ ਹੋਇਆ ਜਾਂ ਕਿਹਦੇ ਨਾਲ ਨਹੀਂ ਜਿਵੇਂ ਕਹਾਵਤ ਆ ਨਾ ਉਹ ਮੈਂ ਸ਼ਬਦ ਯੂਜ਼ ਕਰਨਾ ਨਹੀਂ ਚਾਹੁੰਦਾ ਵੀ ਕੌਣ ਰਲੇਆ ਚੋੜਾ ਨਾਲ ਇਹਦਾ ਮਤਲਬ ਇਹ ਸਮਝਿਆ ਜਾਊ ਜੇ ਤੁਸੀਂ ਨਾ ਹੀ ਕਾਰਵਾਈ ਦੋਨੋਂ ਜਾਣੇ ਕਰਦੇ ਇਹਦਾ ਮਤਲਬ ਇਹ ਵਿੱਚ ਇਹਦੀ ਹਿੱਸੇਦਾਰੀ ਇਹਦੀ ਹਿੱਸੇਦਾਰੀ ਆਮ ਆਦਮੀ ਪਾਰਟੀ ਦੇ ਪਾਰਟੀ ਨੂੰ ਵੀ ਹਿੱਸੇਦਾਰੀ ਰਾਜੇ ਬੜਿੰਗ ਦੀ ਮਿਲ ਗਈ ਆ ਕਿਉਂਕਿ ਤੁਸੀਂ ਫਲੋਰ ਆਫ ਦਾ ਹਾਊਸ ਕੇ ਪਵਿੱਤਰ ਚੋਂ ਝੂਠ ਨਹੀਂ ਹੋ ਸਕਦਾ ਤੁਸੀਂ ਫਾਈਲ ਝਾੜ ਕੇ ਦਿਖਾਈ ਮੈਂ ਝਾੜਾ ਫਾਈਲ ਤੇ ਕੇਜਰੀ ਫਾਦ ਸਾਹਿਬ ਜੇ ਤੁਸੀਂ ਥੋੜੀ ਜੀ ਵੀ ਤੁਹਾਡੇ ਥੋੜੀ ਜੀ ਵੀ ਤੁਹਾਡੇ ਚ ਲਿਆਕਤ ਬਾਕੀ ਆ ਜੇ ਥੋੜੀ ਜੀ ਇਮਾਨਦਾਰੀ ਸੱਚਾਈ ਬਚੀ ਅਛੀ ਸ਼ਮੈਲ ਤੋਂ ਬਾਅਦ ਤਾਂ ਚਲੋ ਸਾਨੂੰ ਆਸ ਨਹੀਂ ਪਰ ਮੈਂ ਕਹਿਣਾ ਜ਼ਰੂਰ ਹੈ ਕਿਉਂਕਿ ਆਖਰੀ ਕੈਂਪੇਨ ਦੇ ਗੇਟ 'ਚ ਤੁਸੀਂ ਦੋਨਾਂ ਨੇ ਸਟੇਜ ਤੇ ਇਕੱਠੇ ਹੋਣਾ ਡਿੰਪੀ ਜੀ ਵੀ ਇਕੱਠੇ ਹੋਣਗੇ ਵੀ ਕਿਉਂ ਡਿੰਪੀ ਜੀ ਇਹਨਾਂ ਨੂੰ ਪੁੱਛਿਓ ਅੱਜ ਤੱਕ ਰਾਜਾ ਬੜਿੰਗ ਨੂੰ ਕਿਉਂ ਛੱਡਿਆ ਹੋਇਆ ਸਿਰਫ ਇਹਸ ਕਰਕੇ ਵੀ ਜੇ ਇੱਕ ਵਾਰ ਕੇਸ ਕਰਤਾ ਲੋਕਾਂ ਨੇ ਵੀਰ ਲੋਕਾਂ ਦਾ ਪੈਸਾ ਤੁਸੀਂ ਲੁਕਣ ਵਿੱਚੀ ਦੀ ਖੇਡ ਖੇਡਦੇ ਹੋ ਵੀ ਰਾਜੇ ਨੂੰ ਡਰਾ ਕੇ ਬੜਿੰਗ ਸਾਹਿਬ ਨੂੰ ਡਰਾ ਕੇ ਅਸੀਂ ਥੱਲੇ ਲਾਈ ਰੱਖੀਏ ਪਰ ਉਹ ਸਾਡਾ ਇੰਟਰਸਟ ਓਚ ਨਹੀਂ ਉਹ ਪੋਲਿਟੀਕਲ ਗੱਲ ਹੋ ਸਕਦੀ ਹੈ ਵੀ ਤੁਸੀਂ ਉਹ ਡਰਾ ਕੇ ਥੱਲੇ ਲਾਈ ਰੱਖਿਆ ਕੱਲ ਇਹ ਹੈ ਵੀ ਉਹ ਪੈਸਾ ਲੋਕਾਂ ਦਾ ਟੈਕਸ ਦਾ ਪੈਸਾ ਹੈ ਜਿਹੜਾ ਰਾਜਾ ਵੜਿੰਗ ਸਾਹਿਬ ਦੇਤੇ ਇਹਨਾਂ ਦੇ ਟਿੱਡ ਚ ਗਿਆ ਹੈ ਨਹੀਂ ਕੁਛ ਹੁੰਦਾ ਤਾਂ ਇਸ ਸਟੇਜ ਤੋਂ ਇਸ ਸਟੇਜ ਤੋਂ ਕਹਿ ਕੇ ਜਾਇਓ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਇਸ ਸਟੇਜ ਤੋਂ ਕਹਿ ਕੇ ਜਾਇਓ ਵੀ ਅਸੀਂ ਇਹ ਕੇਸ ਸੀਬੀਆਈ ਨੂੰ ਦਿੰਨੇ ਆ ਅਸੀਂ ਕੇਸ ਈਡੀ ਨੂੰ ਦਿੰਨੇ ਆ ਅਸੀਂ ਇਹ ਕੇਸ ਜਿਹੜਾ ਸੈਂਟਰਲ ਏਜੰਸੀਿੰਦੇ ਨੇ ਆ ਅਸੀਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ ਤੁਹਾਨੂੰ ਇਹ ਮੈਂ ਦੋਨਾਂ ਜਣਿਆਂ ਨੂੰ ਤੁਹਾਨੂੰ ਤੁਹਾਡੇ ਆਉਣ ਤੋਂ ਪਹਿਲਾਂ ਅਗੇ ਦਿਵਾਏ ਮੈਂ ਅਪੀਲ ਤੁਹਾਨੂੰ ਕਰਦੀ ਆ